ਪਿਆਰੇ ਦਰਸ਼ਕੋ, ਅੱਜ ਬੜਾ ਬੜਾ ਖੁਸ਼ੀ ਦਾ ਦਿਨ ਹੈ। ਅਸੀਂ ਵਾਤਾਵਰਣ ਵਿਕਾਸ ਖ਼ਬਰਨਾਮਾ ਚੈਨਲ ਦਾ ਆਗਾਜ਼ ਕਰਨ ਜਾ ਰਹੇ ਹਾਂ। ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਮੁੱਖ ਮਹਿਮਾਨ ਸ਼੍ਰੀ ਕਸਤੂਰੀ ਲਾਲ ਸਹਿਗਲ ਸਾਹਿਬ, ਜਿਹੜੇ ਅਮਰੀਕਾ ਤੋਂ ਆਏ ਨੇ, ਤੇ ਇਹ ਸਾਡੇ ਮੁੱਖ ਮਹਿਮਾਨ ਨੇ। ਇਹ ਅੱਜ ਇਸ ਚੈਨਲ ਦਾ ਜਿਹੜਾ ਰਸਮੀ ਤੌਰ ਤੇ ਉਦਘਾਟਨ ਕਰਨਗੇ। ਮੁੱਖ ਮਹਿਮਾਨ ਜੀ ਇਸ ਚੈਨਲ ਦਾ ਆਗਾਜ਼ ਕਰ ਰਹੇ ਨੇ, ਫੀਤਾ ਕੱਟ ਰਹੇ ਨੇ, ਤੇ ਮੈਂ ਪ੍ਰਧਾਨ ਜੀ ਨੂੰ ਕਹੂੰਗਾ ਇਹਨਾਂ ਦੇ ਨਾਲ ਖੜੇ ਹੋ। ਚਲੋ ਜੀ। ਸ਼ੁਕਰੀਆ ਸਾਰਿਆਂ ਦਾ ਜੀ, ਬਹੁਤ ਬਹੁਤ ਧੰਨਵਾਦ। ਹਾਂਜੀ, ਇਹ ਬੂਟਾ ਨਾਸ਼ਪਾਤੀ ਦਾ ਆ ਤੇ ਇਹ ਲੱਗਾ ਵੀ ਫਲ। ਮੈਂ ਕੈਮਰਾਮੈਨ ਕਹੂੰਗਾ ਇਹ ਫਲ ਵੀ ਦਿਖਾ ਦਿੱਤਾ ਜਾਵੇ। ਇਹ ਤਿੰਨ ਸਾਲ ਪਹਿਲਾਂ ਬੂਟੇ ਲਾਏ ਆ। ਇਸ ਦੇ ਨਾਲ ਇਧਰ ਬੂਟਾ ਆ, ਇਹ ਨਿੰਬੂ ਦਾ, ਸੰਤਰੇ ਦਾ ਬੂਟਾ ਆ। ਇਹ ਸੰਤਰੇ ਦਾ ਬੂਟਾ ਲਾਇਆ, ਇਹਨੂੰ ਫਲ ਲੱਗਾ ਆ।
ਇਹਨੂੰ ਵੀ ਫਲ ਲੱਗਿਆ।
ਤੇ ਇਧਰ ਨਿੰਬੂ ਦਾ ਬੂਟਾ ਹੈ ਤੇ ਇਹਨੂੰ ਵੀ ਫਲ ਲੱਗਾ ਹੋਇਆ। ਤੇ ਇੱਧਰ ਆਪਾਂ ਚੱਲਦੇ ਹਾਂ ਅੱਗੇ। ਅੱਗੇ ਇਹ ਸੰਤਰੇ ਦਾ ਬੂਟਾ ਹੈ। ਇਹ ਬਲਵੀਰ ਸੋਹਣੀ ਸਾਡੀ ਟੀਮ ਨੇ ਇਹਨਾਂ ਦੀ ਸੇਵਾ ਕੀਤੀ ਹੋਈ ਆ। ਇਸ ਤੋਂ ਅੱਗੇ ਚਲੋ ਜੀ, ਆਹ ਸਾਡਾ ਬੂਟਾ ਜਿਹੜਾ ਆ, ਇਹ ਆਮਲੇ ਦਾ ਬੂਟਾ ਆ। ਇਹ ਅਗਲੇ ਸਾ- ਇਸ ਸਾਲ ਇਹ ਫਲ ਦੇ ਦਊਗਾ। ਹੁਣ ਫਲ ਇਹ ਆਉਣ ਤੇ ਆ। ਆਹ ਕੇਲੇ ਦਾ ਹੋ ਗਿਆ। ਤੇ ਇੱਧਰ ਸਾਡੇ ਇਹ ਹੈਗੀ ਆ ਰੈੱਡ ਐਪਲ ਬੇਰੀ। ਇਹ ਸਿਆਲ ਨੂੰ ਬੂਟੇ ਆ ਨਾ, ਤੇ ਬੂਟਾ ਭਰਿਆ ਹੁੰਦਾ ਬੇਰੀ ਦਾ, ਬਹੁਤ ਵਧੀਆ ਫਲ ਦੇ ਰਹੀ ਆ। ਆਹ ਬੂਟਾ ਆ ਨਾਸ਼ਪਾਤੀ ਦਾ, ਇਹਨੂੰ ਵੀ ਫਲ ਲੱਗਾ ਹੋਇਆ ਆ। ਤੇ ਅੱਗੇ ਚਲੋ, ਇਹ ਆੜੂ ਦਾ ਆੜੂ ਦਾ ਬੂਟਾ ਹੈ।
ਇਹ ਦੋ ਤੋਂ ਤਿੰਨ ਸਾਲ ਦੀ ਮਿਹਨਤ ਹੈ ਜੀ।
ਤਿੰਨ ਸਾਲ ਦੇ ਆਲੂ ਆੜੂ ਲੱਗੇ ਹੋਏ ਨੇ ਬੂਟੇ ਨੂੰ, ਆੜੂ ਲੱਗੇ ਹੋਏ। ਇਸ ਤੋਂ ਅੱਗੇ ਚੱਲ ਕੇ ਆਹ ਅਮਰੂਦ ਦਾ ਬੂਟਾ ਆ। ਆਹ ਅਮਰੂਦ ਆ, ਇਹਨੂੰ ਵੀ ਅਮਰੂਦ ਲੱਗੇ ਹੋਏ ਆ। ਇੱਧਰ ਆੜੂ ਆ। ਤੇ ਇਹ ਬੂਟਾ ਬੂਟਾ ਵੀ ਤਾਂ ਅਹ, ਆਪਣੇ ਆਲੂ ਬੁਖਾਰਾ ਆ, ਇਹ ਆਲੂ ਬੁਖਾਰਾ। ਤੇ ਉਧਰ ਉਹਨੂੰ ਲੱਗੇ ਹੋਏ ਆਲੂ ਬੁਖਾਰੇ ਦਿਖਾ ਸਕਦੇ ਆ। ਆ ਜਾਓ ਉਧਰ ਤੇ ਇੱਧਰ ਆ ਜਾਓ। ਆ ਲਸੂੜੇ ਦਾ ਬੂਟਾ ਆ ਗਿਆ ਜੀ। ਇਹ ਅਸੀਂ ਸੀਚੇਵਾਲ ਪਿੰਡ ਤੋਂ ਟੀਮ ਸਾਡੀ ਲੈ ਕੇ ਆਈ ਸੀ। ਆਹ ਭਾਈ ਸਾਹਿਬ ਕਸਤੂਰੀ ਲਾਲ ਨੇ, ਜਿਹੜੇ ਸਾਡੇ ਅੱਜ ਦੇ ਮੁੱਖ ਮਹਿਮਾਨ ਨੇ, ਇਹਨਾਂ ਨੇ ਇਹ ਬੂਟਾ ਲਾਇਆ ਜੀ। ਤੇ ਇਹ ਆ ਬੂਟਾ ਲਸੂੜੇ ਦਾ। ਤੇ ਆਹ ਬੂਟਾ ਮੈਂ ਸੇਬ ਦਾ ਦੱਸਣੋਂ ਭੁੱਲ ਗਿਆ। ਆਹ ਸੇਬ ਦਾ ਬੂਟਾ ਹੈ ਜੀ, ਇਹਨੂੰ ਵੀ ਫਲ ਲੱਗੇ ਹੋਏ। ਆਹ ਸੇਬ ਦਾ ਬੂਟਾ ਹੈ ਜੀ।
ਪਿਆਰੇ ਦਰਸ਼ਕੋ, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਰਵਿੰਦਰ ਚੋਟ ਤੇ ਮੇਰੇ ਨਾਲ ਬੈਠੇ ਹਨ ਲਸ਼ਕਰ ਸਿੰਘ ਢਡਵਾੜਵੀ, ਜਿਹੜੇ ਕਿ ਫਰੈਂਡਸ Environment and Social Welfare Association ਦੇ ਚੇਅਰਮੈਨ ਹਨ। ਇਹ ਅੱਜ ਇਹਨਾਂ ਨੇ ਅੱਜ ਇਸੇ ਸੰਸਥਾ ਦੇ ਨਾਲ ਸੰਬੰਧਿਤ ਇੱਕ ਨਵਾਂ ਚੈਨਲ ਦਾ ਉਦਘਾਟਨ ਕੀਤਾ ਹੈ, ਜਿਸ ਦਾ ਨਾਮ ਹੈ ਵਾਤਾਵਰਣ ਵਿਕਾਸ ਖ਼ਬਰਨਾਮਾ। ਇਸ ਦੇ ਚੈਨਲ ਦੇ ਉੱਤੋਂ ਅਸੀਂ ਤੁਹਾਡੇ ਨਾਲ ਮੁਖਾਤਬ ਹੋਵਾਂਗੇ ਵਾਤਾਵਰਨ ਬਾਰੇ, ਵਾਤਾਵਰਨ ਨੂੰ ਸੰਭਾਲਣ ਬਾਰੇ, ਵਾਤਾਵਰਨ ਦੇ ਵਿਕਾਸ ਬਾਰੇ, ਹੋਰ ਬੂਟੇ ਲਗਾਉਣ ਬਾਰੇ ਤੇ ਉਹਨਾਂ ਨੂੰ ਸੰਭਾਲਣ ਬਾਰੇ। ਇਹ ਚੈਨਲ ਦੇ ਬਾਰੇ ਅੱਗੇ ਗੱਲ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਸਾਂਝਾ ਕਰ ਦੇਵਾਂ ਵੀ ਸਾਰੇ ਦੇਸ਼ਾਂ ਵਿੱਚ ਜੇਕਰ ਦੇਖੀਏ, ਸਾਡਾ ਦੇਸ਼ ਜੰਗਲ ਦੇ ਮਾਮਲੇ 'ਚ ਪਛੜਿਆ ਹੋਇਆ ਹੈ। ਜਿਹੜੇ ਉੱਨਤ ਦੇਸ਼ ਹਨ, ਅਮਰੀਕਾ, ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਜਾਂ ਹੋਰ ਵੀ ਬਹੁਤ ਸਾਰੇ ਮੁਲਕ ਆ, ਜਿੱਥੇ ਕਿ ਜਿਹੜੇ ਜੰਗਲ ਹੈ ਉਹਨਾਂ ਦਾ ਜਿੰਨੇ ਉਹਨਾਂ ਨੂੰ ਚਾਹੀਦੇ ਆ ਉਨੇ ਹੈਗੇ ਆ, ਜਿੰਨੇ ਬੂਟੇ ਉਹਨਾਂ ਦੇ ਕੋਲ ਚਾਹੀਦੇ ਉਨੇ ਹੈ। ਤੇ ਸਾਡੇ ਸਹੀ ਸਵਾਸਥ ਲਈ ਸਾਡੇ ਘੱਟ ਤੋਂ ਘੱਟ ਛਿਆਹਠ ਪਰਸੈਂਟ ਜੰਗਲ ਸਾਡੀ ਧਰਤੀ 'ਤੇ ਚਾਹੀਦੇ ਆ, ਪਰ ਸਾਡੇ ਕੋਲ ਬਹੁਤ ਘੱਟ ਹਨ। ਅਮਰੀਕਾ, ਕੈਨੇਡਾ ਵਿੱਚ ਤਾਂ ਉਹ ਤਕਰੀਬਨ ਚੁਰੰਜਾ ਪਚਵੰਜਾ ਪਰਸੈਂਟ ਤੋਂ ਸੱਠ ਪਰਸੈਂਟ ਤੱਕ ਜੰਗਲ ਉਹਨਾਂ ਦੇ ਕੋਲ ਹਨ, ਪਰ ਸਾਡੇ ਦੇਸ਼ ਵਿੱਚ ਸਿਰਫ ਇੱਕੀ ਜਾਂ ਬਾਈ ਪਰਸੈਂਟ ਜੰਗਲ ਹਨ, ਹਰਿਆਵਲ ਹੈ। ਤੇ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦਾ ਹਾਲਤ ਤਾਂ ਬਹੁਤ ਹੀ ਜ਼ਿਆਦਾ ਮਾੜੀ ਆ। ਉੱਥੇ ਤਾਂ ਸਿਰਫ ਤਿੰਨ ਜਾਂ ਪੌਣੇ ਚਾਰ ਪਰਸੈਂਟ ਹੀ, ਤਿੰਨ ਪੁਆਇੰਟ ਛੇ ਸੱਤ ਪਰਸੈਂਟ ਜੰਗਲ ਹਨ ਜਾਂ ਹਰਿਆਵਲ ਹੈ, ਜਿਹੜੀ ਕਿ ਸਾਡੇ ਸਿਹਤ ਲਈ ਬਹੁਤ ਮਾੜੀ ਗੱਲ ਹੈ। ਤੇ ਇਸੇ ਕਰਕੇ ਸਾਡੇ ਲਈ ਸਾਡੇ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਹਨ। ਤੇ ਇਸ ਸੰਸਥਾ ਨੇ ਇਹ ਇਨੀਸ਼ੀਏਟਿਵ ਲਿਆ ਹੈ, ਆਰੰਭ ਕੀਤਾ ਹੈ ਵੀ ਅਸੀਂ ਬੂਟੇ ਲਗਾਈਏ, ਵੱਧ ਤੋਂ ਵੱਧ ਜੰਗਲ ਕ੍ਰੀਏਟ ਕਰੀਏ, ਵੱਧ ਤੋਂ ਵੱਧ ਹਰਿਆਵਲ ਕ੍ਰੀਏਟ ਕਰੀਏ। ਤੇ ਮੇਰੇ ਨਾਲ ਬੈਠੇ ਹਨ ਚੇਅਰਮੈਨ ਇਸ ਸੰਸਥਾ ਦੇ, ਤੇ ਮੈਂ ਆਪਾਂ ਹੁਣ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਜਿਹੜਾ ਚੈਨਲ ਸ਼ੁਰੂ ਕੀਤਾ ਹੈ, ਇਸ ਦਾ ਕੀ ਮੰਤਵ ਹੈ। ਢੰਡਵਾੜੀ ਸਾਹਿਬ ਜੀ, ਲਸ਼ਕਰ ਢੰਡਵਾੜੀ ਸਾਹਿਬ ਜੀ, ਮੈਨੂੰ ਇਹ ਦੱਸੋ, ਸਾਡੇ ਦਰਸ਼ਕਾਂ ਨੂੰ ਵੀ ਇਹ ਦੱਸੋ, ਇਹ ਸੰਸਥਾ ਤੁਸੀਂ ਕਦੋਂ ਸ਼ੁਰੂ ਕੀਤੀ ਤੇ ਇਸ ਦੇ ਕਿਹੜੇ-ਕਿਹੜੇ ਮੈਂਬਰ ਹਨ?
ਜੀ। ਪਿਆਰੇ ਦੋਸਤੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਇਹ ਸੰਸਥਾ ਜਿਹੜੀ ਆ ਦੋ ਹਜ਼ਾਰ ਇੱਕੀ ਵਿੱਚ ਬਣਾਈ ਗਈ। ਸਭ ਤੋਂ ਪਹਿਲਾਂ ਮੈਂ ਇੱਕ ਦੋ ਮੈਂਬਰ ਲੈ ਕੇ ਦਸ ਬੂਟੇ ਇਸ ਪਿੰਡ ਦੇ ਖੱਬੇ ਪਾਸੇ ਪਾਰਕ ਵਿੱਚ ਲਾਏ ਹਨ। ਉਹ ਅੱਜ ਵੀ ਬਹੁਤ ਵਧੀਆ ਬੂਟੇ ਕਾਇਮ ਹਨ। ਇਸ ਤੋਂ ਸਾਨੂੰ ਖੁਸ਼ੀ ਪ੍ਰਾਪਤ ਹੋਈ ਕਿ ਅਸੀਂ ਵਾਤਾਵਰਨ ਲਈ ਕੁਝ ਕਰ ਸਕੀਏ, ਤੇ ਮੈਂ ਆਪਣੇ ਦੋਸਤਾਂ ਮਿੱਤਰਾਂ ਨਾਲ ਰਲ ਕੇ ਸੰਸਥਾ ਬਣਾਈ, ਜਿਸ ਸੰਸਥਾ ਦਾ ਨਾਮ ਹੈ Friends Environment and Social Welfare Association. ਇਸ ਸੰਸਥਾ ਦੇ ਪ੍ਰਧਾਨ ਨੇ ਸ਼੍ਰੀ ਰੇਸ਼ਮ ਲਾਲ ਜੀ ਤੇ ਕਸਤੂਰੀ ਲਾਲ ਸਹਿਗਲ ਜੀ ਇਸ ਸੰਸਥਾ ਦੇ ਡਾਇਰੈਕਟਰ ਨੇ ਤੇ ਸਾਡੇ ਅੱਜ ਮੁੱਖ ਮਹਿਮਾਨ ਵੀ ਨੇ। ਦਾ ਬਲਬੀਰ ਸਿੰਘ ਇਸ ਦੇ ਜਨਰਲ ਸਕੱਤਰ ਨੇ।
ਆਰ ਐਲ ਜੱਸੀ ਜੀ ਸਾਡੇ ਇਹ ਪ੍ਰੈਸ ਸਕੱਤਰ ਨੇ, ਸਰਦਾਰ ਪਿਆਰਾ ਸਿੰਘ ਇਸ ਦੇ ਖਜ਼ਾਨਚੀ ਨੇ। ਇਸ ਤੋਂ ਬਿਨਾਂ ਸਾਡੇ ਹੋਰ ਮੈਂਬਰ ਸਰਦਾਰ ਆਤਮਾ ਸਿੰਘ ਖੋਥਰਾਂ ਵਾਲੇ, ਓਂਕਾਰ ਸਿੰਘ, ਅਵਤਾਰ ਚੰਦ, ਬਲਦੇਵ ਕੋਮਲ ਅਤੇ ਮੋਤੀ ਲਾਲ ਜੀ, ਤੇ ਇਹ ਸਾਡੇ ਇਸ ਦੇ ਮੈਂਬਰ ਹਨ। ਅਸੀਂ ਅੱਜ ਵਾਤਾਵਰਣ ਚੈਨਲ ਲੈ ਕੇ ਹਾਜ਼ਰ ਹੋਏ ਹਾਂ, ਇਸ ਦਾ ਉਦਘਾਟਨ ਕਰ ਸਕੇ।
ਲਸ਼ਕਰ ਜੀ, ਮੈਂ ਅੱਗੇ ਇਹ ਜਾਣਨਾ ਚਾਹੂੰਗਾ ਵੀ ਸਾਡੇ ਦਰਸ਼ਕ ਵੀ ਜਾਣਨਾ ਚਾਹਣਗੇ ਕਿ ਜਦੋਂ ਤੁਸੀਂ ਬੂਟੇ ਲਗਾਉਣ ਦਾ ਕੰਮ ਆਪਣੀ ਸੰਸਥਾ ਦੇ ਨਾਲ ਕਰ ਰਹੇ ਹੋ, ਬਹੁਤ ਥਾਵਾਂ ਤੇ ਬੂਟੇ ਤੁਸੀਂ ਲਗਾਏ ਆ, ਪਿੰਡਾਂ 'ਚ ਵੀ, ਸ਼ਹਿਰ ਦੇ ਵਿੱਚ ਵੀ, ਵੱਖਰੇ ਵੱਖਰੇ ਹਿੱਸਿਆਂ ਦੇ ਵਿੱਚ, ਪਰ ਤੁਹਾਨੂੰ ਇਹ ਚੈਨਲ ਸ਼ੁਰੂ ਕਰਨ ਦੀ ਕੀ ਲੋੜ ਪਈ?
ਰਵਿੰਦਰ ਝੋਟ ਜੀ, ਜਿਵੇਂ ਆਪਾਂ ਦੇਖਦੇ ਹਾਂ ਕਿ ਸਾਡਾ ਵਾਤਾਵਰਣ ਜਿਹੜਾ ਖਰਾਬ ਹੋ ਗਿਆ, ਹਵਾ ਗੰਦੀ ਹੋ ਗਈ, ਪਾਣੀ ਗੰਧਲਾ ਹੋ ਗਿਆ। ਇਸ ਲਈ ਅਸੀਂ ਸੋਚਿਆ ਵੀ ਅਸੀਂ ਕੀ ਕਰ ਸਕਦੇ ਹਾਂ। ਅਸੀਂ ਆਪਣੇ ਸੰਸਥਾ ਦੇ ਨਾਲ ਆਪਣੇ ਦੋਸਤਾਂ ਮਿੱਤਰਾਂ ਨਾਲ ਸਲਾਹ ਕਰਕੇ ਤੇ ਅਸੀਂ ਇਹ ਸੰਸਥਾ ਬਣਾਈ ਤਾਂ ਅਸੀਂ ਦਰਖਤ ਲਾਉਣੇ ਸ਼ੁਰੂ ਕੀਤੇ। ਜਿੱਥੇ ਜਿਹੜੇ ਦਰਖਤ ਲਾਉਂਦੇ ਹਨ ਤੇ ਉਹਨਾਂ ਨੂੰ ਪਾਲਣ ਦਾ ਵੀ ਕਾਫੀ ਹੱਦ ਤੱਕ ਸਾਡਾ ਯੋਗਦਾਨ ਹੁੰਦਾ ਹੈ। ਕਈ ਥਾਵਾਂ ਤੇ ਜਿੱਥੇ ਪ੍ਰਬੰਧ ਹੁੰਦਾ ਹੈ ਉੱਥੇ ਬੂਟੇ ਵੀ ਲਗਾ ਦਿੱਤੇ ਜਾਂਦੇ ਆ, ਤੇ ਜਿੱਥੇ ਇਹ ਪ੍ਰਬੰਧ ਨਹੀਂ ਹੁੰਦਾ ਉੱਥੇ ਕੁਝ ਥਾਵਾਂ ਤੇ ਆਪ ਵੀ ਬੂਟੇ ਲਗਾਉਂਦੇ ਆ। ਬੂਟੇ ਰੇਸ਼ਮ ਸਿੰਘ ਬੋਇਲ ਜਿਹੜੇ ਇਸ ਪਿੰਡ ਦੇ ਖਾਸ ਬੰਦੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਆ ਜਿੱਥੇ ਬੈਠੇ ਆ ਇਹ ਖੋਥਰਾ ਪਿੰਡ ਦੇ ਵਿੱਚ ਬਾਗ ਆ ਬੂਟਿਆਂ ਦਾ ਫਲ ਦਾ ਲਾਇਆ, ਉਹਨਾਂ ਦੇ ਸਹਿਯੋਗ ਨਾਲ ਲਾਇਆ। ਤੇ ਇਸ ਤੋਂ ਬਿਨਾਂ ਅਸੀਂ ਸੰਗਤਪੁਰ ਵੀ ਬੂਟੇ ਲਾਏ ਆ ਤੇ ਜੱਸੀ ਜਠੇਰਿਆਂ ਦੇ ਕੁਲਥਮ ਪਿੰਡ ਜਠੇਰੇ ਉੱਥੇ ਵੀ ਬੂਟੇ ਲਗਾਏ ਆ। ਇਸ ਤੋਂ ਬਿਨਾਂ ਅਰਬਨ ਸਟੇਟ ਵੀ ਲਾਏ ਆ, ਪੀਪਾ ਰੰਗੀ ਵੀ ਲਾਏ ਆ ਤੇ ਰੀਜੈਂਸੀ ਟਾਊਨ 'ਚ ਵੀ ਲਾਏ ਆ। ਬਹੁਤ ਸਾਰਿਆਂ ਥਾਵਾਂ ਤੇ ਬੂਟੇ ਲਾਏ ਆ। ਸਾਡਾ ਮੰਤਵ ਇਹ ਆ ਕਿ ਅਸੀਂ ਵਾਤਾਵਰਨ ਬਚਾਉਣਾ ਹੈ, ਵਾਤਾਵਰਨ ਬਚਾ ਕੇ ਵੱਧ ਤੋਂ ਵੱਧ ਲੋਕਾਂ ਨੂੰ ਬੂਟੇ ਲਾਉਣੇ ਪ੍ਰੇਰਿਤ ਕਰਨਾ ਹੈ।
ਲਸ਼ਕਰ ਜੀ, ਮੈਨੂੰ ਇਹ ਪਤਾ ਲੱਗਾ ਤੁਸੀਂ ਜਿਸ ਵੀ ਪਿੰਡ ਵਿੱਚ ਜਾਂਦੇ ਹੋ ਜਾਂ ਜਿਸ ਵੀ ਏਰੀਏ ਦੇ ਵਿੱਚ ਜਾਂਦੇ ਹੋ, ਉਹ ਲੋਕ ਹੁਣ ਤੁਹਾਨੂੰ ਸਹਿਯੋਗ ਦੇਣ ਲੱਗ ਪਏ, ਉਹ ਤੁਹਾਡੇ ਨਾਲ ਹੋ ਕੇ ਬੂਟੇ ਲਗਵਾਉਂਦੇ ਆ। ਇਹ ਇੱਕ ਕਿਸਮ ਦੀ ਲੋਕ ਲਹਿਰ ਬਣ ਰਹੀ ਆ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਰਵਿੰਦਰ ਜੀ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਹੈ। ਸਾਡੀ ਟੀਮ ਦੇ ਮੈਂਬਰ ਸਮਾਜ ਵਿੱਚ ਜਦੋਂ ਵਿਚਰਦੇ ਹਨ, ਵਿਆਹ ਸ਼ਾਦੀਆਂ ਤੇ ਕਿਤੇ ਵੀ ਜਾਂਦੇ ਆ ਤੇ ਆਪਣਾ ਮਿਸ਼ਨ ਇਹ ਸ਼ੁਰੂ ਕਰ ਦਿੰਦੇ ਆ। ਜਿਸ ਤਰ੍ਹਾਂ ਅਸੀਂ ਸਵੇਰੇ ਰੀਜੈਂਸੀ ਟਾਊਨ ਦੇ ਵਿੱਚ ਸੈਰ ਕਰਦੇ ਆ, ਉੱਥੇ ਅਸੀਂ ਸਾਰੇ ਦੋਸਤਾਂ ਨਾਲ ਜਿੰਨੇ ਵੀ ਸੈਰ ਕਰਦੇ ਆ ਉਹਨਾਂ ਦੇ ਨਾਲ ਵਾਰਤਾਲਾਪ ਸ਼ੁਰੂ ਕਰਦੇ ਆ ਕਿ ਸਾਨੂੰ ਬੂਟੇ ਲਾਉਣੇ ਚਾਹੀਦੇ ਆ। ਤੇ ਅਸੀਂ ਉਹਨਾਂ ਨੂੰ ਇਹ ਵੀ ਕਿਹਾ ਵੀ ਘਰਾਂ ਦੇ ਵਿੱਚ ਖੁਸ਼ੀਆਂ ਦੇ ਸਮੇਂ, ਬੱਚਿਆਂ ਦੇ ਜਨਮ ਦਿਨ ਤੇ ਹੋਰ ਖੁਸ਼ੀ ਸਮੇਂ ਬੂਟੇ ਲਾਓ। ਉਹਨਾਂ ਤੋਂ ਪ੍ਰੇਰਿਤ ਹੋ ਕੇ ਸਾਡੇ ਨਾਲ ਬੰਦੇ ਜਿਹੜੇ ਜੁੜੇ, ਖਾਸ ਕਰਕੇ ਉੱਥੇ ਹਰਬੰਸ ਲਾਲ ਜੀ, ਲਾਡੀ ਜੀ, ਸ਼ੀਲਾ ਜੀ, ਬੰਟ ਜੀ, ਬਹੁਤ ਸਾਰੇ ਜੁੜੇ। ਤੇ ਇੱਕ ਮੈਂਬਰ ਨੇ ਕਿਹਾ ਵੀ ਮੈਨੂੰ ਨਾਲ ਲੈ ਕੇ ਚਲੋ ਨਰਸਰੀ, ਬੂਟੇ ਮੈਂ ਲੈ ਕੇ ਦੇਵਾਂਗਾ। ਉਹ ਉਹਨੂੰ ਨਰਸਰੀ ਤੋਂ ਜਾ ਕੇ ਬੂਟੇ ਲਿਆਂਦੇ, ਅਸੀਂ ਬੂਟੇ ਲਾਏ। ਹੁਣ ਉਹ ਬੂਟਿਆਂ ਨੂੰ ਰੋਜ਼ ਦੇਖਣ ਆਉਂਦਾ ਸਾਡੇ ਨਾਲ ਤੇ ਉਹ ਪਾਣੀ ਪਾਉਣ ਵੀ ਆਉਂਦਾ, ਪਰਿਵਾਰ ਵੀ ਦੇਖਣ ਆਉਂਦਾ। ਇਸ ਤਰ੍ਹਾਂ ਜਿਹੜਾ ਬੂਟਿਆਂ ਦੀ ਅਸੀਂ ਲੋਕ ਲਹਿਰ ਬਣਾ ਰਹੇ ਹਾਂ।
ਲਸ਼ਕਰ ਜੀ, ਮੈਨੂੰ ਇਹ ਦੱਸੋ ਵੀ ਆਉਣ ਵਾਲੇ ਸਮੇਂ ਵਿੱਚ ਤੁਹਾਡੀ ਕੀ ਕੀ ਸਕੀਮ ਹੈ, ਤੁਸੀਂ ਕੀ ਕੀ ਕਰਨਾ ਚਾਹੁੰਦੇ ਇਸ ਚੈਨਲ ਦੇ ਥਰੂ ਵੀ ਤੇ ਆਪਣੇ ਜਿਹੜੇ ਜਿਹੜੀ ਸੰਸਥਾ ਤੁਸੀਂ ਪਹਿਲਾਂ ਕੰਮ ਕਰ ਰਹੇ ਹੋ ਬੂਟੇ ਲਗਾਉਣ ਦੀ, ਉਹਦੇ ਥਰੂ ਕੀ ਕੀ ਕੰਮ ਕਰਨਾ ਚਾਹੁੰਦੇ ਹੋ ਤੇ ਇਹ ਇਹਦੇ ਬਾਰੇ ਸਾਨੂੰ ਸਾਡੇ ਅ, ਦਰਸ਼ਕਾਂ ਨਾਲ ਸਾਂਝ ਪਾਓ।
ਰਵਿੰਦਰ ਜੀ, ਸਾਡਾ ਇੱਕੋ ਹੀ ਮਕਸਦ ਹੈ, ਵੱਧ ਤੋਂ ਵੱਧ ਬੂਟੇ ਲਾਉਣੇ, ਵਾਤਾਵਰਣ ਬਚਾਉਣਾ, ਤੇ ਇਹੀ ਸੰਸਥਾ ਦਾ ਮੇਨ ਸਾਡਾ ਮੋਟੋ ਹੈ। ਤੇ ਜਿਹੜੇ ਸੰਸਥਾ ਅਸੀਂ ਬੂਟੇ ਲਾਉਂਦੇ ਆ, ਉਹਦੇ ਵਿੱਚ ਜ਼ਿਆਦਾ ਅਸੀਂ ਰਵਾਇਤੀ ਬੂਟੇ ਲਾਉਂਦੇ ਆ। ਰਵਾਇਤੀ ਬੂਟੇ ਜਿਵੇਂ ਨਿੰਮ, ਤੂਤ, ਅੰਬ, ਜਾਮਣ, ਟਾਹਲੀ, ਡੇਕ, ਡਕੈਣ, ਅਰਜਨ ਸ਼ਾਲ, ਅਮਲਤਾਸ, ਕੜੀ ਪੱਤਾ, ਸੁਹਾਂਜਣਾ, ਸਾਗਵਾਨ, ਬੇਹੜਾ, ਕਰੀਰ, ਲਸੂੜਾ, ਲਸੂੜੀ, ਗੁਲਮੋਹਰ, ਗੁਲਮੋਹਰੀ ਅਤੇ ਇਸ ਤੋਂ ਬਾਅਦ ਕਨੇਰ, ਹੈਬੀਕਸ ਅਤੇ ਹੋਰ ਤ- ਇਸ ਤਰ੍ਹਾਂ ਦੇ ਬੂਟੇ ਅਸੀਂ ਲਾ ਰਹੇ ਹਾਂ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਹੜੇ ਅਲੂਪ ਹੋ ਰਹੇ ਬੂਟੇ, ਉਹਨਾਂ ਨੂੰ ਇਹ, ਇਹਨਾਂ ਖੇਤਰ ਵਿੱਚ ਲਿਆਈਏ, ਜਿਵੇਂ ਲਸੂੜਾ ਲਸੂੜੀ ਹੈ ਤੇ ਇਹ ਇਸ ਤਰ੍ਹਾਂ ਦੇ ਬੂਟੇ ਹਨ, ਉਹਨਾਂ ਨੂੰ ਅਸੀਂ ਇਹ ਇਸ ਖੇਤਰ ਵਿੱਚ ਲਿਆਉਣਾ ਚਾਹੁੰਦੇ ਹਾਂ ਤਾਂ ਕਿ ਬੂਟੇ ਸਾਡਾ ਵਿਰਾਸਤ ਤੋਂ ਕਾਇਮ ਹੋ ਸਕੇ ਸਕੇ।
ਇਹ ਤੁਹਾਡਾ ਬਹੁਤ ਵਧੀਆ ਉਪਰਾਲਾ ਹੈ ਜੀ ਵਾਤਾਵਰਨ ਨੂੰ ਸੰਭਾਲਣ ਦਾ। ਪਰ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਬੂਟੇ ਲਾਉਣ ਜਾਂਦੇ ਜਾਂ ਕਿਸੇ ਦੇ ਘਰ ਵਿੱਚ ਬੂਟੇ ਲਗਾਉਂਦੇ ਹੋ, ਵੀ ਉਹ ਫ੍ਰੀ ਲਗਾਉਂਦੇ ਹੋ ਜਾਂ ਕੋਈ ਉਸ ਤੋਂ ਚਾਰਜ ਕਰਦੇ ਹੋ, ਕੋਈ ਪੈਸੇ ਲੈਂਦੇ ਹੋ?
ਦੇਖੋ ਜੀ, ਜਿੰਨਿਆਂ ਕੁ ਥਾਵਾਂ ਤੇ ਅਸੀਂ ਘਰਾਂ ਪਲਾਟਾਂ 'ਚ ਬੂਟੇ ਲਾਏ ਆ, ਕਿਸੇ ਤੋਂ ਪੈਸਾ ਨਹੀਂ ਲਿਆ। ਜੇ ਰਤਨਪੁਰ ਆਟੇ ਚੱਕੀ ਆ, ਉੱਥੇ ਖਾਲੀ ਥਾਂ ਦੇਖਿਆ, ਉਸ ਨੂੰ ਕਨਵਿੰਸ ਕੀਤਾ, ਉਹਦੇ ਘਰ ਪੰਜ ਛੇ ਬੂਟੇ ਲਾ ਕੇ ਆਏ, ਉਹ ਬੂਟੇ ਪਲ ਰਹੇ ਆ। ਇਸੇ ਤਰ੍ਹਾਂ ਅੰਜਨ ਸਟੂਡੀਓ ਸ਼ਿਵਪੁਰੀ ਵਿੱਚ ਹੈ, ਉਹਦੇ ਪ- ਉਹਦੇ ਜਿਹੜੇ ਪਲਾਟ ਵਿੱਚ ਬੂਟੇ ਲਾਏ ਆ ਤੇ ਉੱਥੇ ਉਹ ਬੂਟੇ ਪੂਰੇ ਪਲ ਰਹੇ ਆ। ਇਸੇ ਤਰ੍ਹਾਂ ਇੱਕ ਇੱਥੇ ਅ, ਲਾਗੇ ਹੀ ਹੈ ਕਾਬਲੀ ਸਵੀਟ ਸ਼ਾਪ ਆ ਬੋੜਾਂ ਥੱਲੇ, ਉਹਦੇ ਘਰ ਬੂਟੇ ਲਾ ਕੇ ਆਏ ਆ, ਉਹ- ਉਹਨਾਂ ਦੇ ਵੀ ਬੂਟੇ ਵਧੀਆ ਪਲ ਰਹੇ ਆ। ਕਿਸੇ ਤੋਂ ਅਸੀਂ ਕੋਈ ਪੈਸਾ ਚਾਰਜ ਨਹੀਂ ਕਰਦੇ ਤੇ ਅਸੀਂ ਚਾਹੁੰਦੇ ਆ, ਅਸੀਂ ਆਪਣੀ ਸੰਸਥਾ ਵੱਲੋਂ ਕੋਸ਼ਿਸ਼ ਕਰਦੇ ਆ ਥੋੜੇ ਬਹੁਤ ਪੈਸੇ ਪਾ ਕੇ ਅਸੀਂ ਬੂਟੇ ਲਈਏ। ਕੁਝ ਸਾਨੂੰ ਬੂਟੇ ਨਰਸਰੀ ਤੋਂ ਸਰਕਾਰੀ ਤੋਂ ਮਿਲ ਜਾਂਦੇ ਆ, ਜਿਹੜੇ ਨਹੀਂ ਮਿਲਦੇ ਉਹ ਅਸੀਂ ਪ੍ਰਾਈਵੇਟ ਨਰਸਰੀ ਤੋਂ ਖਰੀਦ ਲੈਂਦੇ ਆ।
ਲਸ਼ਕਰ ਜੀ, ਬਹੁਤ ਅੱਛਾ ਤੁਹਾਡਾ ਉਪਰਾਲਾ ਹੈ। ਮੈਂ ਸਮਝਦਾ ਵੀ ਸਾਡੇ ਦਰਸ਼ਕ ਇਹ ਜਾਣਨਾ ਚਾਹਣਗੇ ਵੀ ਅਸੀਂ ਤੁਹਾਡੇ ਨਾਲ ਕਿਵੇਂ ਕੰਟੈਕਟ ਕਰ ਸਕਦੇ ਹਾਂ, ਜਿਸ ਜੋ ਜਿਹੜੇ ਕੋਈ ਬੂਟੇ ਲਗਾਉਣਾ ਚਾਹੁੰਦੇ ਆ ਕਿਤੇ ਪਾਰਕ 'ਚ ਜਾਂ ਆਪਣੇ ਘਰਾਂ 'ਚ ਜਾਂ ਕਿਤੇ ਹੋਰ ਪਾਸੇ, ਉਹ ਤੁਹਾਡੇ ਨਾਲ ਕਿਵੇਂ ਕੰਟੈਕਟ ਕੰਟੈਕਟ ਕਰਨ?
ਰਵਿੰਦਰ ਜੀ, ਇਸ ਲਈ ਮੈਂ ਆਪਣਾ ਨੰਬਰ ਸਤਾਨਵੇਂ ਅੱਠ ਸੌ ਇਕੱਤੀ ਚਾਰ ਬਵੰਜਾ ਜਾਰੀ ਕਰਤਾ ਹੈ। ਜਿਸ ਨੇ ਘਰ 'ਚ ਬੂਟੇ ਲਾਉਣੇ, ਉਹ ਸੰਪਰਕ ਕਰ ਸਕਦਾ ਹੈ। ਬੂਟੇ ਅਸੀਂ ਜੁਲਾਈ 'ਚ ਲਾਵਾਂਗੇ, ਕਿਉਂਕਿ ਜਦੋਂ ਜੁਲਾਈ 'ਚ ਲਾਵਾਂਗੇ ਤਾਂ ਬੂਟੇ ਸਾਡੇ ਵਧਣਗੇ, ਕਿਉਂਕਿ ਇਹਨਾਂ ਦਿਨਾਂ ਬੂਟੇ ਲਾਏ ਅਜੇ ਚੱਲਣੇ ਨਹੀਂ। ਅਸੀਂ ਬੂਟੇ ਲਾਉਣ ਲਈ ਤਿਆਰ ਹਾਂ, ਕਿਸੇ ਦਾ ਵੀ ਕੋਈ ਮੈਸੇਜ ਆਵੇ ਅਸੀਂ ਉਹਨੂੰ ਸਵੀਕਾਰ ਕਰਾਂਗੇ।
ਪਿਆਰੇ ਦਰਸ਼ਕੋ, ਇਹ ਸੰਸਥਾ ਤੁਹਾਡੇ ਨਾਲ ਜੁੜੀ ਰਹੇਗੀ। ਅ, ਵਾਤਾਵਰਨ ਬਾਰੇ ਸਾਰੀਆਂ ਖਬਰਾਂ ਇਸੇ ਚੈਨਲ ਤੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ ਅੱਗੇ ਤੋਂ, ਤੇ ਅ, ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਵੀ ਪ੍ਰੇਰਿਤ ਕਰਕੇ ਸ- ਆਪਣੇ ਨਾਲ ਅ, ਤੋਰੀਏ। ਤੁਸੀਂ ਵੀ ਅ, ਵੱਧ ਤੋਂ ਵੱਧ ਬੂਟੇ ਲਗਾਓ ਤੇ ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਅਜੇ ਹੁਣ ਅਸੀਂ ਛੇਤੀ ਦੂਜਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ, ਜਿਹਦੇ ਵਿੱਚ ਵਾਤਾਵਰਣ ਦੀ ਜਾਗੋ ਪੇਸ਼ ਕੀਤੀ ਜਾਵੇਗੀ। ਧੰਨਵਾਦ।
ਬਹੁਤ ਬਹੁਤ ਧੰਨਵਾਦ।